ਅੱਜ ਤੋਂ ਲਗਭਗ 103 ਸਾਲ ਪਹਿਲਾਂ ਇਨਸੂਲਿਨ ਦੀ ਖੋਜ ਹੋਈ ਸੀ ਕਿ ਅੱਜ ਅਸੀਂ ਵਰਲਡ ਡਾਇਬਟਿਕ ਡੇ ਬਣਾ ਰਹੇ ਹਾਂ ਯਾਨੀ ਕਿ ਸ਼ੂਗਰ ਦੇਪਸ ਬਣਾ ਰਹੇ ਹਾਂ ਕਿਉਂਕਿ ਦੁਨੀਆ ਦੇ ਅੰਦਰ ਸ਼ੂਗਰ ਜਿਹੜਾ ਬੜੀ ਤੇਜ਼ੀ ਦੇ ਨਾਲ ਉਹਦੀ ਬਿਮਾਰੀ ਜਿਹੜੀ ਫੈਲ ਰਹੀ ਆ ਸੋ ਇਹਦੇ ਨਾਲ ਬਹੁਤ ਸਾਰੀਆਂ ਡੈਫੀਸ਼ੈਂਸੀ ਬੋਡੀ ਚ ਪੈਦਾ ਹੋ ਜਾਂਦੀਆਂ ਨੇਗੀਆਂ ਸਰੀਰ ਦੇ ਅੰਦਰ ਕੁਝ ਘਾਟਾਂ ਪੈਦਾ ਹੋ ਜਾਂਦੀਆਂ ਨੇਗੀਆਂ ਜਿਹੜੀਆਂ ਕਈ ਜਿਹੜੀਆਂ ਬਿਵਾਰੀਆਂ ਨੂੰ ਜਨਮ ਦਿੰਦੀਆਂ ਨੇਗੀਆਂ ਅੱਜ ਜਿੰਨੀ ਦੇ ਅੰਦਰ ਇੱਕ ਬੜਾ ਅੱਛਾ ਜਿਹੜਾ ਹਸਪੀਟਲ ਆ ਉਹ ਖੁੱਲਿਆਗਾ ਜਿੱਥੇ ਡਾਕਟਰ ਬੰਸਾਲੀ ਜੀ ਗੁਰਜੋਤ ਜੀ ਇਹਨਾਂ ਨੇ ਅੱਛਾ ਪ੍ਰਬੰਧ ਕੀਤਾਗਾ ਕਿ ਡਾਇਬੀਟਿਕ ਨੂੰ ਕਿਵੇਂ ਰਿਵਰਸ ਕਰਨਾਗਾ ਕਿਵੇਂ ਇਸ ਤਰ੍ਹਾਂ ਦਾ ਮੈਕੈਨਿਜ਼ਮ ਡਾਕਟਰ ਸਾਹਿਬ ਨੇ ਬਣਾਇਆਗਾ ਕਿ ਡਾਇਬੀਟਿਕ ਕਿਦਾਂ ਠੀਕ ਹੋਊਗਾ ਸੋ ਉਸ ਤੋਂ ਵੱਡੀ ਗੱਲ ਆ ਕਿ ਗੁਰਜੋਤ ਜੀ ਉਹ ਨੌਜਵਾਨ ਨੇ ਜਿਨ੍ਹਾਂ ਨੇ ਲੰਬਾ ਅਰਸਾ ਕੈਨੇਡਾ ਦੇ ਅੰਦਰ ਫੋਰਨ ਦੇ ਫੋਰਨ ਕੰਟਰੀ ਜਾ ਕੇ ਪੜ੍ਹਾਈ ਕੀਤੀ ਆਪਣਾ ਬਿਜ਼ਨਸ ਕੀਤੇ ਆ ਜੋ ਦੁਬਾਰਾ ਪੰਜਾਬ ਚ ਆ ਕੇ ਪੰਜਾਬ ਦੇ ਲੋਕਾਂ ਨੂੰ ਠੀਕ ਕਰਨ ਦੇ ਲਈ ਇਸ ਹਸਪੀਟਲ ਦਾ ਉਹਨਾਂ ਨੇ ਜਿਹੜਾ ਹੈਗਾ ਆਗਾਜ਼ ਕੀਤਾਗਾ ਸੋ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਨਾਗਾ ਕਿ ਇਹਨਾਂ ਨੇ ਰਿਵਰਸ ਮਾਈਗ੍ਰੇਸ਼ਨ ਕੀਤੀ ਹੈ ਮਾਈਗ੍ਰੇਸ਼ਨ ਦਾ ਜੋ ਕਨਸੈਪਟ ਆ ਉਹਦੇ ਤਹਿਤ ਇਹ ਦੁਬਾਰਾ ਪੰਜਾਬ ਚ ਆਏ ਨੇਗੇ ਸੋ ਆ ਕੇ ਇੱਥੇ ਹੀ ਆਪਣੀ এমਪਲੋਇਮੈਂਟ ਸ਼ੁਰੂ ਕੀਤੀ ਆ ਜਿੱਥੇ ਨੌਜਵਾਨ ਰੋਜ਼ਗਾਰ ਵੀ ਦੇਣਗੇ ਪਰ ਉੱਥੇ ਲੋਕਾਂ ਦੀ ਸਿਹਤ ਦਾ ਖਿਆਲ ਵੀ ਰੱਖਣਗੇ ਦੇਖੋ ਕੇਂਦਰ ਸਰਕਾਰ ਲਗਾਤਾਰ ਪੰਜਾਬ ਤੇ ਹਮਲਾ ਕਰ ਰਹੀ ਆ ਪੰਜਾਬ ਦਾ ਕਲੇਮ ਨੂੰ ਜਿਹੜਾ ਹੈਗਾ ਪੰਜਾਬ ਦਾ ਕਲੇਮ ਨੂੰ ਘਟਾਉਣ ਦੇ ਲਈ ਕਿਉਂਕਿ ਪੰਜਾਬ ਸਾਰਾ ਦੇਸ਼ ਜਾਣਦਾ ਹੈ ਕਿ ਚੰਡੀਗੜ੍ਹ ਪੰਜਾਬ ਦਾ ਹੈਗਾ ਪੰਜਾਬ ਦੀ ਰਾਜਧਾਨੀ ਲਈ ਡਿਵੈਲਪ ਕੀਤਾ ਗਿਆ ਸੀ ਉਹਦੇ ਤੇ ਕਲੇਮ ਨੂੰ ਘਟਾਉਣ ਦੇ ਲਈ ਕੇਂਦਰ ਸਰਕਾਰ ਇਸ ਤਰ੍ਹਾਂ ਦੇ ਕੁੱਝ ਹੱਥ ਕੰਡੇ ਪੜਾ ਰਹੀ ਹੈ ਜਦ ਕਿ ਜਿਹੜੀ ਅਸੈਂਬਲੀ ਜਗ੍ਹਾ ਅਲਾਟ ਕੀਤੀ ਗਈ ਸੀ ਉਹ ਚ ਟੈਂਪਰੇਰੀ ਤੌਰ ਤੇ ਟੈਂਪਰੇਰੀ ਤੌਰ ਤੇ ਦਿੱਤੇ ਹਰਿਆਣਾ ਨੂੰ ਵਿਧਾਨ ਸਭਾ ਨੂੰ ਦਿੱਤਾ ਗਿਆ ਸੀ ਕਿ ਤੁਸੀਂ ਆਪਣੀ ਜਿਹੜੀ ਵਿਧਾਨ ਸਭਾ ਆਪਣੇ ਸੂਬੇ ਦੇ ਅੰਤਰ ਬਣਾਉਂਗੇ ਉਹ ਚੰਡੀਗੜ੍ਹ ਦੀ ਬਣਾਉਣ ਦੀ ਬਜਾਏ ਨਾਲ ਲੱਗਦਾ ਐ ਡਜੋਇਨਿੰਗ ਬਿਲਕੁਲ ਹੀ ਪੰਚਕੂਲਾ ਦਾ ਇਹ ਪੰਚਕੂਲਾ ਜਗ੍ਹਾ ਦੇ ਰਿਹਾ ਚੰਡੀਗੜ੍ਹ ਨੂੰ ਤਾਂ ਉਹ ਪੰਚਕੂਲੇ ਕਿਉਂ ਨਹੀਂ ਡਿਵੈਲਪ ਕਰਦੇ ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਦੇ ਖਿਲਾਫ ਸਾਜ਼ਿਸ਼ ਰਚ ਰਹੀ ਬਿਲਕੁਲ ਲਾਅ ਔਰ ਆਰਡਰ ਜਿਹੜਾ ਬਿਲਕੁਲ ਠੀਕ ਆ ਗਵਰਨਰ ਸਾਹਿਬ ਕੋਲੇ ਅੰਕੜੇ ਨਹੀਂ ਹੋਣੇ ਬਿਲਕੁਲ ਪੰਜਾਬ ਦੇ ਅੰਦਰ ਇੰਡਸਟਰੀ ਬੜੀ ਤੇਜ਼ੀ ਦੇ ਨਾਲ ਆ ਰਹੀ ਆ ਤੁਸੀਂ ਪਿੱਛੇ ਦੇਖਿਆ ਹੋਣਾ ਇੱਕ ਮੈਂਬਰ ਪਾਰਲੀਮੈਂਟ ਰਾਜ ਸਭਾ ਨੇ ਰਾਜ ਸਭ ਔਰ ਉਹ ਸਵਾਲ ਦਾ ਜਵਾਬ ਆਇਆ ਸੀ ਕਿ ਐਮ ਐਸ ਅਸੈਂਬਲੀ ਦੇ ਅੰਦਰ ਪੰਜਾਬ ਨੰਬਰ 1 ਤੇ ਕੰਮ ਕਰ ਰਿਹਾ